All to news ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਸਮੂਹ ਕਰਮਚਾਰੀਆਂ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਹਨਾਂ ਕਰਮਚਾਰੀਆਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਕਰਮਚਾਰੀਆਂ ਵੱਲੋਂ ਦੱਸਿਆ ਗਿਆ ਕਿ ਬਹੁਤ ਦੇਰ ਪਹਿਲਾਂ ਉਹਨਾਂ ਨੂੰ ਕਮੇਟੀ ਘਰ ਦੇ ਵਿੱਚ ਨੌਕਰੀ ਮਿਲੀ ਸੀ ਤੇ ਅੱਜ ਸਾਲਾਂ ਦੇ ਸਾਲ ਬੀਤ ਜਾਣ ਤੋਂ ਬਾਅਦ ਵੀ ਉਹ ਕੱਚੇ ਦੇ ਕੱਚੇ ਹੀ ਹਨ ਤੇ ਉਹਨਾਂ ਦੀ ਨੌਕਰੀ ਖਤਰੇ ਵਿੱਚ ਹੈ। ਉਧਰ ਹੀ ਪੱਕੇ ਕਰਮਚਾਰੀ ਜੋ ਨੇ, ਉਹਨਾਂ ਨੂੰ ਵੀ ਦੋ ਮਹੀਨੇ ਤੋਂ ਤਨਖਾਹ ਨਸੀਬ ਨਹੀਂ ਹੋਈ। ਉਹਨਾਂ ਦੱਸਿਆ ਕਿ ਉਹਨਾਂ ਤੇ ਉਹਨਾਂ ਦੇ ਪਰਿਵਾਰ ਨੂੰ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਪ੍ਰਤੀਤ ਹੋ ਰਿਹਾ ਹੈ ਤੇ ਉਹ ਬਹੁਤ ਮੁਸ਼ਕਲ ਨਾਲ ਆਪਣੇ ਦਿਨ ਗੁਜ਼ਾਰ ਰਹੇ ਨੇ। ਜ਼ਿਕਰਯੋਗ ਹੈ ਕਿ ਡੇਰਾ ਬਾਬਾ ਨਾਨਕ ਦੇ ਐਸਡੀਐਮ ਰਜੇਸ਼ ਸ਼ਰਮਾ ਨੇ ਤੇਈ ਤਰੀਕ ਨੂੰ ਜਦੋਂ ਚਾਰਜ ਲਿਆ ਸੀ ਤਾਂ ਉਹਨਾਂ ਨੂੰ ਸਾਡੇ ਪੱਤਰਕਾਰ ਨੇ ਇਹਨਾਂ ਕਰਮਚਾਰੀਆਂ ਬਾਰੇ ਦੱਸਿਆ ਸੀ ਤੇ ਇਹਨਾਂ ਦੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਸੀ। ਐਸਡੀਐਮ ਰਜੇਸ਼ ਸ਼ਰਮਾ ਨੇ ਵੀ ਆਸ਼ਵਾਸਨ ਦਿੱਤਾ ਸੀ ਕਿ ਉਹ ਇਹਨਾਂ ਦੀਆਂ ਮੁਸ਼ਕਲਾਂ ਨੂੰ ਜਲਦੀ ਹੱਲ ਕਰਨਗੇ, ਪਰ ਹੁਣ ਹਾਲਾਤ ਇਹ ਨੇ ਕਿ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਸਮੂਹ ਕਰਮਚਾਰੀ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਗਏ ਨੇ। ਆਓ ਦੇਖਦੇ ਹਾਂ ਕੈਮਰਾਮੈਨ ਕ੍ਰਿਸ਼ਨ ਗੋਪਾਲ ਦੇ ਨਾਲ ਸਾਡੇ ਪੱਤਰਕਾਰ ਜਤਿੰਦਰ ਸੋਨੂ ਦੀ ਇਹ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਹੜਤਾਲ ਹੈ ਨਾ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ ਕਰਮਚਾਰੀ, ਸਮੂਹ ਕਰਮਚਾਰੀ ਸਟਾਫ ਵੱਲੋਂ, ਇੱਕ ਤਾਂ ਇਹ ਜਿਹੜੇ ਕਰੋਨਾ ਕਰੋਨਾ ਦੇ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਮਹਾਰਾਜ ਜੀ ਦੇ ਜੋ ਜਨਮ ਦਿਨ ਮਨਾਇਆ ਗਿਆ ਸੀ, ਉਸ ਵੇਲੇ ਕਰਮਚਾਰੀ ਰੱਖੇ ਗਏ ਸੀ ਕੱਚੇ ਤੌਰ 'ਤੇ, ਅਤੇ ਇਹਨਾਂ ਨੂੰ ਕੰਟੈਕਟ ਬੇਸ 'ਤੇ ਕੀਤਾ ਜਾਵੇ। ਇਹਨਾਂ ਦੇ ਆਰਡਰ ਵੀ ਆਏ, ਮਤਾ ਪਿਆ ਹੋਇਆ ਹੈ, ਪਤਾ ਨਹੀਂ ਕਿਉਂ ਨਹੀਂ ਸਟਾਫ ਵੱਲੋਂ ਇਹਨਾਂ ਨੂੰ ਪੱਕਿਆਂ ਕੀਤਾ ਜਾ ਰਿਹਾ ਮੁੱਖ ਮੁੱਖ ਸਾਹਿਬਾਨ ਅਫਸਰਾਂ ਵੱਲੋਂ। ਅਤੇ ਨੰਬਰ ਦੋ 'ਤੇ ਸਾਡੇ ਇਹ ਸਫਾਈ ਕਰਮਚਾਰੀ ਪੱਕੇ ਹਨ, ਇਹਨਾਂ ਦੀਆਂ ਦੋ ਦੋ ਮਹੀਨੇ ਤਨਖਾਹਾਂ ਨੇ, ਉਹ ਵੀ ਨਹੀਂ ਮਿਲ ਰਹੀਆਂ। ਮੇਰੀਆਂ ਤਿੰਨ ਮਹੀਨੇ ਤਨਖਾਹਾਂ ਨੇ ਅਤੇ ਮੈਨੂੰ ਬਾਈ ਸਾਲ ਹੋ ਗਏ ਨੇ ਨੌਕਰੀ ਕਰਦੇ ਇਸ ਇਸ ਸਟਾਫ ਦੇ ਵਿੱਚ, ਅਤੇ ਮੈਨੂੰ ਪੱਕਿਆਂ ਨਹੀਂ ਕੀਤਾ ਗਿਆ। ਕਿਰਪਾ ਕਰਕੇ ਸਾਡੀ ਮਜਬੂਰੀ ਸਮਝੋ। ਸਾਨੂੰ ਦੁਕਾਨਦਾਰਾਂ ਨੇ ਰਾਸ਼ਨ ਦੇਣਾ ਬੰਦ ਕਰਤਾ, ਦੁੱਧ ਦੀ ਬੰਦ ਬੰਦ ਕਰ ਦਿੱਤੀ ਆ ਅਤੇ ਸਾਡੇ ਕੋਲ ਇਸ ਵੇਲੇ ਕੋਈ ਪੈਸਾ ਨਹੀਂ ਹੈਗਾ। ਕਿਰਪਾ ਕਰਕੇ ਬੇਨਤੀ ਹੈ ਕਿ ਸਾਡੀ ਮਜਬੂਰੀ ਸਮਝੋ। ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਸਾਰੇ ਕਰਮਚਾਰੀਆਂ ਦੀਆਂ, ਅਸੀਂ ਇੱਥੋਂ ਨਹੀਂ ਹਿੱਲਣਾ। ਸਾਡੀ ਜਿਹੜੀ ਹੜਤਾਲ ਹੈ ਉਹ ਅਣਮਿੱਥੇ ਸਮੇਂ ਲਈ ਜਾਰੀ ਰਹੇਗੀ।
Dera Baba Nanak ਨਗਰ ਕੌਂਸਲ ਸਫਾਈ ਸੇਵਕ, ਨਾਮ ਮੇਰਾ ਇਮਤਿਆਜ਼ ਆ। ਪਿਛਲੇ ਚਾਰ ਸਾਲਾਂ ਤੋਂ ਹੀ ਲੱਗੇ ਦੇ ਹਾਂ ਸਾਢੇ ਪੰਜ ਸੌ ਸਾਲਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ। ਕਰੋਨਾ ਦੇ ਵਿੱਚ ਵੀ, ਮਹਾਂਮਾਰੀ ਦੇ ਵਿੱਚ ਵੀ ਅਸੀਂ ਕੰਮ ਕਰਦੇ ਰਹੇ ਹਾਂ। ਸਾਡੇ ਕਨੈਕਟ ਬੇਸ 'ਤੇ ਆਰਡਰ ਆਏ ਦੇ ਆ ਅਤੇ ਸਾਨੂੰ ਅੱਜ ਤੱਕ ਆਰਡਰ ਨਹੀਂ ਦਿੱਤੇ ਗਏ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਆਰਡਰ ਵੀ ਸਾਡੇ ਦਿੱਤੇ ਜਾਣ। ਬਾਕੀ ਜਿਹੜੀਆਂ ਸਾਡੀਆਂ ਤਨਖਾਹਾਂ ਤਿੰਨ ਤਿੰਨ ਚਾਰ ਚਾਰ ਮਹੀਨੇ ਡੱਕ ਕੇ ਦਿੰਦੇ ਆ, ਤਾਂ ਅਸੀਂ ਇਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਡੀਆਂ ਤਨਖਾਹਾਂ ਰੈਗੂਲਰ ਦਿੱਤੀਆਂ ਜਾਣ, ਜਿਹੜੀਆਂ ਪਿਛਲੀਆਂ ਡੱਕੀਆਂ ਹੋਈਆਂ ਵਾ ਉਹ ਵੀ ਦਿੱਤੀਆਂ ਜਾਣ।
ਬਾਕੀ ਜਿੰਨਾ ਵੀ ਸਟਾਫ ਹੈ, ਤਬ ਤੱਕ ਤਦ ਤੱਕ ਇਹ ਨਹੀਂ ਉੱਠਣਗੇ ਧਰਨੇ ਤੋਂ ਜਿੰਨਾ ਚਿਰ ਸਾਡੀ ਮੰਗ ਨਹੀਂ ਪੂਰੀ ਹੋਏਗੀ। ਅਣਮਿੱਥੇ ਦੀ ਇਹ ਹੜਤਾਲ ਆ, ਸਾਡੀ ਮੰਗ ਨੂੰ ਪੂਰੀ ਕਰੋ ਤਾਂ ਅਸੀਂ ਹੜਤਾਲ ਛੱਡ ਦਿੰਦੇ। ਪਾਸਪੋਰਟ ਕਮੇਟੀ ਦੇ ਵਿੱਚ ਧਾਰੀਵਾਲ ਆ, ਦੀਨਾ ਨਗਰ ਆ, ਸਾਰੇ ਥਾਂ ਕਮੇਟੀਆਂ ਨੂੰ ਆਰਡਰ ਦਿੱਤੇ ਗਏ ਆ, ਲੇਕਿਨ Dera Baba Nanak ਦੀ ਕਮੇਟੀ ਨੂੰ ਅਜੇ ਤੱਕ ਆਰਡਰ ਨਹੀਂ ਦਿੱਤੇ। ਅਸੀਂ ਇਹੋ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਅਤੇ ਸਾਨੂੰ ਆਰਡਰ ਦਿੱਤੇ ਜਾਣ।
ਇਸੇ ਤਰ੍ਹਾਂ ਮੈਨੂੰ ਪਤਾ ਲੱਗਾ ਵੀ ਜਿਸ ਤਰ੍ਹਾਂ ਇੱਥੇ ਸਫਾਈ ਦਾ ਜਿਹੜਾ ਪ੍ਰਬੰਧ ਹੈ, ਉਹ ਜ਼ਿਆਦਾ ਅੱਛਾ ਨਹੀਂ ਹੈ ਕਸਬੇ 'ਚ। ਉਹਦੇ ਬਾਰੇ ਮੈਂ ਈ ਓ ਸਾਹਿਬ ਨਾਲ ਮੀਟਿੰਗ ਰੱਖੀ ਹੈ ਔਰ ਜੋ ਵੀ ਉਹਨਾਂ ਦੀਆਂ ਕੋਈ ਕੰਪਲੇਂਟਸ ਨੇ ਜਾਂ ਕੋਈ ਸੈਲਰੀ ਦਾ ਕੋਈ ਵੀ ਪ੍ਰੋਬਲਮ ਹੈ, ਉਹ ਸਰਕਾਰ ਨਾਲ ਮੈਟਰ ਟੇਕ ਅਪ ਕੀਤਾ ਜਾਏਗਾ ਔਰ ਹਰ ਇੱਕ employee ਨੂੰ ਜਲਦੀ ਤੋਂ ਜਲਦੀ ਸੈਲਰੀ ਦਵਾਈ ਜਾਏਗੀ ਔਰ ਸ਼ਹਿਰ ਦੀ ਜਿਹੜੀ ਸਾਫ਼ ਸਫਾਈ ਹੈ, ਉਹਦਾ ਖਾਸ ਜਿਹੜਾ ਧਿਆਨ ਰੱਖਿਆ ਜਾਏਗਾ।